ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ। ਇੱਕ ਵਾਰ ਫੇਰ ਤੋਂ ਅਸੀਂ ਹੁਣ ਤੁਹਾਡੇ ਨਾਲ ਸਾਂਝ ਪਾਉਣ ਲੱਗੇ ਹਾਂ ਚੈਨਲ ਅਮਰ ਸਿੰਘ ਸਰੋਏ ਦੇ ਰਾਹੀਂ। ਤੇ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਅਸੀਂ ਇਸ ਚੈਨਲ ਤੇ ਕੋਈ ਵੀ ਵੀਡੀਓ ਅਪਲੋਡ ਕਰਦੇ ਹਾਂ ਤਾਂ ਉਹਦੇ ਵਿੱਚ ਜਾਂ ਤਾਂ ਕੋਈ ਜਾਣਕਾਰੀ ਹੁੰਦੀ ਹੈ ਤੇ ਜਾਂ ਕੋਈ ਗੱਲ ਹੁੰਦੀ ਹੈ ਜੋ ਜੀਵਨ ਦੇ ਵਿੱਚ ਅਪਣਾਉਣ ਵਾਲੀ ਹੋਵੇ, ਸਮਝਣ ਵਾਲੀ ਹੋਵੇ। ਤੇ ਮੇਰੇ ਨਾਲ ਹਰ ਰੋਜ਼ ਦੀ ਤਰ੍ਹਾਂ ਅਮਰ ਸਿੰਘ ਜੀ ਭਾਦੜਾ ਨਾਲ ਹਾਜ਼ਰ ਨੇ। ਇਹੀ ਗੱਲਾਂ ਸੁਣਾਉਂਦੇ ਨੇ, ਇਹਨਾਂ ਨੂੰ ਹੀ ਪਤਾ ਇਹਨਾਂ ਬਾਰੇ, ਤੇ ਇਹਨਾਂ ਤੋਂ ਸੁਣ ਕੇ ਸਵਾਦ ਵੀ ਆਉਂਦਾ ਤੇ ਸਿੱਖਣ ਨੂੰ ਵੀ ਮਿਲਦਾ। ਦੋਨੇ ਗੱਲਾਂ ਚੱਲਦੀਆਂ ਨੇ ਬਰਾਬਰ ਬਰਾਬਰ। ਤੇ ਅੱਜ ਜਿਹੜੀ ਗੱਲ ਇਹਨਾਂ ਨੇ ਸੁਣਾਉਣੀ ਹੈ, ਬੜੀ ਰੋਚਕ ਜਿਹੀ ਗੱਲ ਹੈ। ਤੇ ਮੈਨੂੰ ਵੀ ਵੈਸੇ ਪਤਾ ਨਹੀਂ ਸੀ, ਸਵਾਲ ਹੈ ਇਹਨਾਂ ਨੇ ਮੈਨੂੰ ਵੀ ਆਉਣ ਸਾਰ ਹੀ ਉਹੀ ਪਾਇਆ ਸੀ। ਤੇ ਆਪਾਂ ਇਹਨਾਂ ਦੇ ਮੂੰਹ ਤੋਂ ਹੀ ਸੁਣਦੇ ਆ ਵੀ ਉਹ ਕੀ ਗੱਲ ਕਹਿੰਦੇ ਸੀ ਇਹ ਤੇ ਕੀ ਗੱਲ ਹੈ। ਕਿਉਂਕਿ ਜਿਹੜਾ ਇਹਨਾਂ ਦੀ ਉਹ ਗੱਲ ਸ਼ੁਰੂਆਤ ਕੀਤੀ ਸੀ, ਜਦੋਂ ਆਉਣ ਸਾਰ ਇਹਨਾਂ ਨੇ ਮੈਨੂੰ ਜਦੋਂ ਸਵਾਲ ਕੀਤਾ ਤਾਂ ਮੈਂ ਵੀ ਬੜਾ ਸੋਚਾਂ ਜਿਹੇ 'ਚ ਪਿਆ। ਜਦੋਂ ਇਹਨਾਂ ਨੇ ਸਵਾਲ ਕੀਤਾ ਵੀ ਇਹ ਸਵਾਲ ਦਾ ਜਵਾਬ ਦੱਸੋ ਕੀ ਹੈ, ਤਾਂ ਬੜਾ ਮਤਲਬ ਕਿ ਇਸ ਤਰ੍ਹਾਂ ਮਹਿਸੂਸ ਹੋਇਆ ਵੀ ਯਾਰ ਇਹਨਾਂ ਚੀਜ਼ਾਂ ਦਾ ਤਾਂ ਜਵਾਬ ਕੋਈ ਹੋ ਹੀ ਨਹੀਂ ਸਕਦਾ, ਕਿਉਂਕਿ ਸਾਇੰਟੀਫਿਕਲੀ ਵੀ ਜੇ ਅਸੀਂ ਦੇਖ ਲਈਏ ਉਹਨਾਂ ਚੀਜ਼ਾਂ ਨੂੰ ਤਾਂ ਸਾਨੂੰ ਉਹ ਮਤਲਬ ਕਿ ਊਣੀਆਂ ਜਿਹੀਆਂ ਲੱਗਦੀਆਂ ਵੀ ਇਹਨਾਂ ਗੱਲਾਂ ਦਾ ਕੋਈ ਜਵਾਬ ਨਹੀਂ ਹੋਣਾ। ਤੇ ਉਹ ਗੱਲ ਵੀ ਇਹ ਨਾਲ ਹੀ ਸੁਣਾਉਣਗੇ ਤੇ ਉਹਦਾ ਜਵਾਬ ਵੀ ਦੇਣਗੇ। ਹਾਂਜੀ ਅਮਰ ਸਿੰਘ ਜੀ, ਤੁਸੀਂ ਕੀ ਸੁਣਾ ਰਹੇ ਸੀ, ਜਿਹੜੀ ਗੱਲ ਦੱਸ ਰਹੇ ਸੀ ਉਹ?
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਜ ਜਿਹੜੀ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਹੈ, ਬੜੀ ਦਿਲਚਸਪ ਹੈ। ਪਹਿਲੀ ਗੱਲ ਤੇ ਇਹ ਹੈ ਵੀ ਉਹ ਗੱਲ ਕਿਸੇ ਕਿਤਾਬ 'ਚ ਨਹੀਂ ਲਿਖੀ।
ਅੱਛਾ ਜੀ।
ਮੈਨੂੰ ਤਾਂ ਕਿਤੇ ਲੱਭੀ ਨਹੀਂ।
ਮੈਂ ਵੀ ਨਹੀਂ ਸੁਣੀ।
ਜੇ ਕਿਸੇ ਸੱਜਣ ਨੂੰ ਕਿਤੋਂ ਲੱਭੀ ਹੋਵੇ ਜਾਂ ਕਿਸੇ ਵਿਗਿਆਨੀ ਨੇ ਕਿਤੇ ਗੱਲ ਲਿਖੀ ਹੋਵੇ ਜਾਂ ਕਿਸੇ ਵੀ ਸੂਝਵਾਨ ਬੰਦੇ ਨੇ ਜਾਂ ਕਿਸੇ ਬੁੱਧੀਜੀਵੀ ਬੰਦੇ ਨੇ ਕਿਤੇ ਲਿਖੀ ਹੋਵੇ ਜਾਂ ਪੜ੍ਹੀ ਹੋਵੇ, ਤਾਂ ਜ਼ਰੂਰ ਸਾਨੂੰ ਕਮੈਂਟਾਂ ਰਾਹੀਂ, ਜ਼ਰੂਰ ਕਿਸੇ ਰਾਹੀਂ ਉਹ ਸਾਨੂੰ ਦੱਸਣ ਦੀ ਕੋਸ਼ਿਸ਼ ਕਰਿਓ, ਲਿਖ ਕੇ ਭੇਜਿਓ ਵੀ ਹਾਂ, ਮੈਂ ਗੱਲ ਕਹਾਣੀ ਪਹਿਲਾਂ ਸੁਣੀ ਹੈ ਤੇ ਪੜ੍ਹੀ ਹੈ ਜਿਹੜੀ ਕਿਹੜੀ ਕਿਹੜੀ ਕਿਤਾਬ 'ਚ ਜਾਂ ਕਿਹੜੀ ਯੂਨੀਵਰਸਿਟੀ ਨੇ ਖੋਜ ਕਰਕੇ ਦੱਸੀ ਹੈ, ਉਹਦਾ ਜ਼ਰੂਰ ਸਾਨੂੰ ਵੇਰਵਾ ਜ਼ਰੂਰ ਦੱਸਿਓ। ਗੱਲ ਬੜੀ ਸੁਣਨ ਵਾਲੀ ਹੈ, ਗੱਲ ਬੜੀ ਦਿਲਚਸਪ ਹੈ, ਜਿਹੜੀ ਤੁਹਾਡੇ ਨਾਲ ਅੱਜ ਅਸੀਂ ਗੱਲ ਸਾਂਝੀ ਕਰਨ ਲੱਗੇ ਹਾਂ।
ਜੀ।
ਦੋਸਤੋ, ਗੱਲ ਇਹ ਹੈ
ਹਾਂਜੀ।
ਵੀ ਜਿਹੜੀ ਅੱਜ ਅਸੀਂ ਤੁਹਾਡੇ ਨਾਲ ਗੱਲ ਕਰਨੀ ਹੈ ਵੀ ਧਰਤੀ ਦਾ ਰੰਗ ਕਿਹੋ ਜਿਹਾ ਤੇ ਹਵਾ ਦਾ ਰੰਗ ਕਿਹੋ ਜਿਹਾ।
ਤਾਂ ਅਮਰ ਸਿੰਘ ਜੀ, ਮੈਨੂੰ ਤਾਂ ਐਂ ਲੱਗਦਾ ਵੀ ਧਰਤੀ ਦਾ ਰੰਗ ਤਾਂ ਚਲੋ ਫੇਰ ਵੀ ਬੰਦਾ ਕਿਤੇ ਨਾ ਕਿਤੇ ਜਾ ਕੇ ਪਛਾਣ ਲੂ ਵੀ ਮਾੜਾ ਮੋਟਾ ਕਿਤੋਂ ਲਾਲ ਪੀਲੀ ਜਿਹੀ ਦੀਂਹਦੀ ਹੈ, ਹੈਨਾ? ਜਾਂ ਹੁਣ ਹਵਾ ਦਾ ਰੰਗ ਤਾਂ, ਹਵਾ ਦਾ ਕਿਤੇ ਪਤਾ ਹੀ ਨਹੀਂ ਲੱਗਦਾ ਵੀ ਹਵਾ ਦਾ ਰੰਗ ਵੀ ਹੁੰਦਾ ਕੋਈ।
ਬਿਲਕੁਲ, ਇਹ ਤੁਹਾਨੂੰ ਦੱਸਾਂਗੇ ਵੀ ਜੇ ਕਿਸੇ ਵੀਰ ਨੂੰ ਪਤਾ ਹੋਵੇ ਹਵਾ ਦਾ ਰੰਗ ਕਿਹੋ ਜਿਹਾ ਜਾਂ ਧਰਤੀ ਦਾ ਰੰਗ ਕਿਹੋ ਜਿਹਾ, ਇਹ ਕਮੈਂਟਾਂ ਰਾਹੀਂ ਸਾਨੂੰ ਜ਼ਰੂਰ ਦੱਸਿਓ।
ਦੋਸਤੋ, ਅਸੀਂ ਇਸੇ ਵੀਡੀਓ ਦੇ ਵਿੱਚ ਲਾਸਟ ਤੇ ਤੁਹਾਨੂੰ ਦੱਸਾਂਗੇ ਵੀ ਰੰਗ ਕਿਹੋ ਜਿਹਾ ਧਰਤੀ ਦਾ ਤੇ ਹਵਾ ਦਾ ਰੰਗ ਕਿਹੋ ਜਿਹਾ।
ਦੱਸਾਂਗੇ ਉਹ ਗੱਲ।
ਉਸ ਤੋਂ ਪਹਿਲਾਂ ਜੇ ਤੁਹਾਨੂੰ ਪਤਾ ਤਾਂ ਤੁਸੀਂ ਜ਼ਰੂਰ ਕਮੈਂਟ ਰਾਹੀਂ ਸਾਨੂੰ ਜ਼ਰੂਰ ਵੀ ਰੰਗ ਇਹਦੇ ਧਰਤੀ ਦਾ ਤੇ ਕਿਹੋ ਜਿਹਾ ਤੇ ਹਵਾ ਦਾ ਕਿਹੋ ਜਿਹਾ।
ਜ਼ਰੂਰ ਦੱਸਿਓ
ਜੇ ਤੁਹਾਨੂੰ ਪਤਾ, ਜੇ ਤੁਸੀਂ ਕਿਤੇ ਇਹ ਗੱਲ ਕੋਈ ਪੜ੍ਹੀ ਹੈ ਤਾਂ ਉਹ ਵੀ ਜ਼ਰੂਰ ਦੱਸਿਓ ਵੀ ਕਿੱਥੇ ਪੜ੍ਹੀ ਹੈ। ਹਾਂਜੀ ਅਮਰ ਸਿੰਘ ਜੀ।
ਹਾਂਜੀ ਦੋਸਤੋ, ਵੀਡੀਓ ਲਾਸਟ ਤੱਕ ਵੇਖਿਓ, ਤੁਹਾਨੂੰ ਕਹਾਣੀ ਦਾ ਸਵਾਦ ਵੀ ਆਊਗਾ ਤੇ ਇੰਟਰਸਟ ਵੀ ਆਊਗਾ, ਤੁਹਾਨੂੰ ਵਧੀਆ ਵੀ ਲੱਗੂਗੀ ਵੀ ਯਾਰ ਪਹਿਲੀ ਵਾਰੀ ਕਹਾਣੀ ਕੋਈ ਸੁਣੀ ਹੈ।
ਹਾਂ।
ਵੀ ਸੋਸ਼ਲ ਮੀਡੀਆ ਤੇ ਹਾਲ ਤੱਕ ਇਹੋ ਜਿਹੀ ਕੋਈ ਕਹਾਣੀ ਅਸੀਂ ਸੁਣੀ ਨਹੀਂ, ਇਹੋ ਜਿਹੀ ਕੋਈ ਗੱਲ ਕੋਈ ਸੁਣੀ ਨਹੀਂ।
ਵੈਸੇ ਬਹੁਤ ਕੁਝ ਮਿਲਦਾ ਸੋਸ਼ਲ ਮੀਡੀਆ ਤੇ, ਪਰ ਇਹੋ ਜਿਹਾ ਕੁਝ
ਹਾਂ, ਇਹ ਤੁਸੀਂ ਸੁਣਿਆ ਨਹੀਂ ਹੋਣਾ ਕਦੇ ਵੀ।
ਇਹ ਮੈਂ ਵੀ ਪਹਿਲੀ ਵਾਰੀ ਸੁਣ ਰਿਹਾ।
ਦੋਸਤੋ, ਮੇਰੇ ਜੀਵਨ ਦੀ ਕਹਾਣੀ ਹੈ। ਮੈਂ ਉਦੋਂ ਕਲਾਸ ਚੌਥੀ ਚ ਪੜ੍ਹਦਾ ਸੀ। ਮੰਨ ਕੇ ਚਲੋ ਵੀ 10 ਸਾਲ, ਮੰਨ ਕੇ ਚਲੋ 8 ਸਾਲ ਦੀ ਉਮਰ ਮੰਨ ਲਓ ਵੀ ਇੰਨੀ ਕੁ ਮੇਰੀ ਉਮਰ ਸੀ। ਤੇ ਉਹ ਰੋਜ਼ਾਨਾ ਮੈਂ ਜਦੋਂ ਸਕੂਲੋਂ ਆਉਂਦਾ, ਸਕੂਲੋਂ ਆਉਣ ਤੋਂ ਬਾਅਦ ਘਰੇ ਬਸਤਾ ਰੱਖਿਆ, ਨਾਲ ਦੀ ਨਾਲ ਘਰ ਦੇ ਕਹਿੰਦੇ ਵੀ ਚੱਲ ਡੰਗਰਾਂ ਨੂੰ ਜਾ ਪਾਣੀ ਪੂਣੀ ਪਿਆ ਦੇ, ਉਹਨੂੰ ਕੱਖ ਕੁੱਖ ਕੰਡਾ ਪਾ। ਮੈਂ ਉੱਥੋਂ ਦੀ ਅੰਦਰਲੇ ਘਰ ਤੋਂ ਜਦੋਂ ਬਾਹਰਲੇ ਘਰ ਡੰਗਰਾਂ ਵਾਲੇ ਘਰ ਆਉਂਦਾ ਤੇ ਉੱਥੇ ਇੱਕ ਬਜ਼ੁਰਗ ਬੰਦਾ ਬੈਠਾ ਸੀ, ਰੋਜ਼ਾਨਾ ਹੀ ਮਿਲਦੇ ਜੁਲਦੇ ਸੀ ਤੇ ਉਹਦੇ ਕੋਲ ਦੀ ਲੰਘਦਾ ਮੈਂ। ਉਸ ਬਜ਼ੁਰਗ ਦੀ ਉਦੋਂ ਉਮਰ ਐ ਮੰਨ ਕੇ ਚਲੋ ਵੀ 60-65 ਸਾਲ ਦੀ ਸੀ। ਮੈਂ ਬੱਚਾ ਸੀ ਉਦੋਂ।
ਅੱਛਾ।
ਪਿੰਡ ਲੈਵਲ ਤੇ ਉਹ ਮੇਰਾ ਭਰਾ ਲੱਗਦਾ ਸੀ। ਤੇ ਮੈਨੂੰ ਉਹਨੇ ਆਵਾਜ਼ ਮਾਰੀ, ਕਹਿੰਦਾ ਵੀ ਛੋਟੇ ਭਾਈ ਗੱਲ ਸੁਣ। ਮੈਂ ਬੱਚਾ ਸੀ, ਮੈਂ ਉਹਦੇ ਕੋਲੇ ਵਗ ਗਿਆ, ਮੈਂ ਹਾਂ ਹਾਂ ਬਾਈ। ਉਹ ਕਹਿੰਦਾ ਵੀ ਮੈਂ ਤੈਨੂੰ ਸਵਾਲ ਪਾਉਣਾ, ਤੂੰ ਮੇਰੇ ਸਵਾਲ ਦਾ ਜਵਾਬ ਦੇ। ਕਹਿੰਦਾ ਤੂੰ ਵੱਡਾ ਪੜ੍ਹਾਕੂ ਐ। ਉਦੋਂ ਪਿੰਡਾਂ 'ਚ ਇਹ ਬੋਲੀਆਂ ਆਮ ਬੋਲਦੇ ਹੁੰਦੇ।
ਹਾਂ, ਕਿਉਂਕਿ ਰਿਵਾਜ ਵੀ ਘੱਟ।
ਹਾਂ, ਉਦੋਂ ਜਵਾਕ ਵੀ ਥੋੜ੍ਹੇ ਪੜ੍ਹਦੇ ਹੁੰਦੇ, ਐਡੇ ਕੋਈ ਜ਼ਿਆਦਾ ਨਹੀਂ ਸੀ ਪੜ੍ਹਦੇ, ਸਕੂਲ ਜਾਂਦੇ ਹੁੰਦੇ, ਕੋਈ ਗਿਣਤੀ ਮਿਣਤੀ ਦੇ ਜਵਾਕ ਹੀ ਸਕੂਲ ਜਾਂਦੇ ਹੁੰਦੇ ਉਦੋਂ। ਮੈਂ ਨੀਵੀਂ ਜਿਹੀ ਪਾ ਕੇ ਖੜ੍ਹ ਗਿਆ, ਮੈਂ ਕਿਹਾ ਦੱਸੋ ਬਈ। ਉਹ ਮੈਂ ਕਿਹਾ ਜਦੋਂ ਦੱਸਣ ਲੱਗਿਆ ਮੈਂ, ਉਹ ਕਹਿੰਦਾ ਵੀ ਗੱਲ ਇਹ ਹੈ ਵੀ ਤੈਨੂੰ ਜੇ ਪਤਾ ਹੈ, ਤੂੰ ਕਿਤਾਬ 'ਚ ਕਿਸੇ 'ਚ ਪੜ੍ਹਿਆ ਤਾਂ ਮੈਨੂੰ ਦੱਸ ਵੀ ਧਰਤੀ ਦਾ ਰੰਗ ਕਿਹੋ ਜਿਹਾ।
ਅੱਛਾ।
ਜਦੋਂ ਮੈਨੂੰ ਉਹਨੇ ਗੱਲ ਕਹੀ, ਮੈਂ ਤਾਂ ਕਰੰਟ ਜਿਹਾ ਛੱਡ ਗਿਆ ਉਹਦੀ ਨਾਲ ਦੀ ਨਾਲ ਹੀ। ਸੁੰਨ ਜਿਹਾ ਹੋ ਗਿਆ ਵੀ ਹੈ ਮੈਂ ਤਾਂ ਕਿਤੇ ਸੁਣੀ ਨਹੀਂ ਗੱਲ ਇਹ, ਕਿਉਂਕਿ ਬੱਚਾ ਸੀ ਉਦੋਂ। ਤੇ ਉਹ ਕਹਿੰਦਾ ਫਿਰ ਐਂ ਦੱਸ ਦੇ, ਚੱਲ ਤੈਨੂੰ ਧਰਤੀ ਦੇ ਰੰਗ ਦਾ ਨਹੀਂ ਪਤਾ ਤਾਂ ਹਵਾ ਦਾ ਰੰਗ ਦੱਸ ਦੇ ਕਿਹੋ ਜਿਹਾ।
ਅੱਛਾ।
ਮੈਨੂੰ ਹੁਣ ਨਾ ਧਰਤੀ ਦੇ ਰੰਗ ਦਾ ਪਤਾ, ਨਾ ਹਵਾ ਦੇ ਰੰਗ ਦਾ ਪਤਾ।
ਇਹ ਤਾਂ ਉਦੋਂ ਤਾਂ ਚਲੋ ਪੜ੍ਹਾਈ ਦੇ ਇੰਨੇ ਸੋਰਸ ਨਹੀਂ ਸੀ, ਉਦੋਂ ਨਹੀਂ ਪਤਾ ਸੀ। ਹੁਣ ਜਿਹੜੇ ਪੜ੍ਹਦੇ ਨੇ ਜਵਾਕ,
ਹਾਂ, ਜੇ ਕਿਸੇ ਨੂੰ ਹੁਣ ਪਤਾ ਹੁੰਦਾ ਜ਼ਰੂਰ ਦੱਸ ਦਿਓ।
ਇੰਨੀ ਤਰੱਕੀ ਹੋ ਗਈ, ਹੁਣ ਤੱਕ ਵੀ ਕਦੇ ਇਹੋ ਜਿਹਾ ਸਵਾਲ ਨਹੀਂ ਸੁਣਿਆ ਵੀ।
ਸਵਾਲ ਨਹੀਂ ਸੁਣਿਆ ਹੋਣਾ, ਇਹ ਗੱਲ ਰੀਅਲ ਹੈ।
ਬਿਲਕੁਲ।
ਤੇ ਉਹ ਗੱਲ ਜਦੋਂ ਸਾਡੀ ਗੱਲ ਚੱਲੀ, ਮੈਂ ਨੀਵੀਂ ਜਿਹੀ ਪਾ ਕੇ ਖੜ੍ਹ ਗਿਆ। ਉਹ ਮੈਨੂੰ ਕਹਿੰਦਾ ਵੀ ਐਂ ਕਰ ਤੂੰ, ਚੱਲ ਕੋਈ ਗੱਲ ਨਹੀਂ, ਤੈਨੂੰ ਨਹੀਂ ਪਤਾ, ਵੀ ਤੂੰ ਜਾਈਂ ਕੱਲ੍ਹ ਨੂੰ ਸਕੂਲ, ਜਦੋਂ ਜਾਵੇਂਗਾ ਤੇਰੇ ਟੀਚਰ ਤੋਂ ਪੁੱਛ ਕੇ ਆਈਂ, ਤੇਰੇ ਮਾਸਟਰ ਨੂੰ ਪੁੱਛੀਂ ਗੱਲ ਇਹ।
ਅੱਛਾ।
ਮੈਨੂੰ ਹੌਸਲਾ ਜਿਹਾ ਹੋ ਗਿਆ ਵੀ ਗੱਲ ਨਵੀਂ ਲੈ ਕੇ ਜਾਂਦੇ ਆ, ਵਧੀਆ ਗੱਲ ਹੈ, ਪੁੱਛਾਂਗੇ ਮਾਸਟਰ ਜੀ ਨੂੰ, ਕੱਲ੍ਹ ਨੂੰ ਜਵਾਬ ਦੇ ਦਿਆਂਗੇ।
ਵੀ ਮਾਸਟਰ ਤਾਂ ਦੱਸ ਹੀ ਦਊ।
ਹਾਂ, ਵੀ ਮਾਸਟਰ ਜੀ ਦਾ ਦੱਸ ਦੇਣਗੇ। ਮੈਂ ਸਕੂਲ ਗਿਆ, ਜਦੋਂ ਸਕੂਲ ਗਿਆ ਸਾਡੀ ਪ੍ਰੇਅਰ ਵਗੈਰਾ ਹੋਈ, ਕਲਾਸ 'ਚ ਅਸੀਂ ਗਏ ਤੇ ਮੈਂ ਮਾਸਟਰ ਜੀ ਨੂੰ ਬਸ ਜਾਣ ਸਾਰ ਹੀ, ਮੈਂ ਤਾਂ ਹੁਣ ਅੰਦਰ ਤਾਂ ਵਾਲੇ ਮਾਰਦਾ ਸੀ ਸਵਾਲ ਮੇਰੇ ਉਹ।
ਘੇਰ ਲਏ।
ਹਾਂ, ਮੈਂ ਮਾਸਟਰ ਜੀ ਨੂੰ ਕਿਹਾ, ਸਤਿ ਸ਼੍ਰੀ ਅਕਾਲ ਬੁਲਾ ਕੇ ਕਿਹਾ ਮੈਂ ਵੀ ਮਾਸਟਰ ਜੀ ਇੱਕ ਸਵਾਲ ਹੈ।
ਅੱਛਾ।
ਸਵਾਲ ਉਹ ਇਸ ਤਰ੍ਹਾਂ ਦਾ ਵੀ ਜਿਹੜੇ ਸੱਜਣ ਨੇ ਸਾਨੂੰ ਕਿਹਾ, ਉਹ ਇਹ ਪੁੱਛਿਆ ਸਵਾਲ ਵੀ ਧਰਤੀ ਦਾ ਰੰਗ ਕਿਹੋ ਜਿਹਾ।
ਅੱਛਾ।
ਤੇ ਹਵਾ ਦਾ ਰੰਗ ਕਿਹੋ ਜਿਹਾ?
ਅੱਛਾ।
ਉਹ ਮਾਸਟਰ ਵੀ ਐਂ ਉਹ ਹੋ ਜਾਏਗਾ ਥੋੜ੍ਹਾ ਜਿਹਾ ਵੀ ਆਹ ਕੀ ਹੋ ਗਿਆ, ਤਾਂ ਸਵਾਲ ਹੀ, ਹਾਂ, ਭਮੱਤਰ ਜੇ ਗਿਆ। ਮੈਨੂੰ ਕਹਿੰਦਾ, ਇਹੋ ਜਿਹੀ ਗੱਲਾਂ ਕਿੱਥੋਂ ਲਿਆ ਕੱਢ ਕੇ? ਕਹਿੰਦਾ, ਤੂੰ ਨਵੀਂ ਗੱਲ ਹੀ ਖੋਜ ਲਿਆ ਕਿਤੋਂ। ਮੈਂ ਕਿਹਾ ਜੀ ਮੈਂ ਤਾਂ ਸੁਣ ਕੇ ਆਇਆ।
ਹਾਂ।
ਉਹਨਾਂ ਨੇ ਮੈਨੂੰ ਕਿਹਾ, ਉਹਨਾਂ ਨੇ ਵੀ ਪੁੱਛ ਕੇ ਆਈਂ ਮਾਸਟਰੀਆਂ, ਮੈਂ ਤੁਹਾਡੇ ਕੋਲੇ ਤਾਂ ਗੱਲ ਕਰਤੀ ਹੈ। ਮੈਂ ਕਿਹਾ ਇਹ ਗੱਲ ਦਾ ਹੁਣ ਤੁਸੀਂ ਜਵਾਬ ਦਿਓ ਜੀ ਮਾਸਟਰ ਜੀ। ਮਾਸਟਰ ਜੀ ਨੂੰ ਕੋਈ ਜਵਾਬ ਨਹੀਂ ਆਇਆ ਭਾਈ। ਉਹਨੂੰ ਜਦੋਂ ਪਤਾ ਨਹੀਂ ਸੀ, ਉਹ ਕੀ ਦੱਸੇ। ਅੱਛਾ। ਮੇਰੀ ਹੁਣ ਨਿਰਾਸ਼ਾ ਹੋਰ ਵੱਧ ਗਈ। ਇੱਕ ਤਾਂ ਹੌਸਲਾ ਸੀ ਮੈਨੂੰ, ਮਾਸਟਰ ਜੀ ਤੋਂ ਪੁੱਛ ਕੇ ਦੱਸ ਦਿਆਂਗੇ, ਮਸਲਾ ਹੱਲ ਹੋ ਜੂ। ਅੱਛਾ, ਉਹ ਜਦੋਂ ਗੱਲ ਉਹਨਾਂ ਨੇ ਕੋਈ ਜਵਾਬ ਨਾ ਦਿੱਤਾ, ਮੇਰੀ ਨਿਰਾਸ਼ਾ ਵੱਧ ਗਈ। ਜਦੋਂ ਨਿਰਾਸ਼ਾ ਵਧੀ, ਮੈਂ ਕਿਹਾ ਇਹ ਤਾਂ ਬੜਾ ਯਾਰ ਇੰਝ ਹੋ ਗਿਆ। ਤੇ ਮੈਂ ਛੁੱਟੀ ਹੋ ਗਈ, ਘਰੇ ਆ ਗਿਆ। ਮੇਰਾ ਤਾਂ ਹੁਣ ਲੰਘਣਾ ਸੀ ਉੱਥੋਂ ਦੀ ਰੋਜ਼ ਦੀ। ਅੱਛਾ। ਮੈਂ ਹੁਣ ਜਦੋਂ ਝੋਲਾ ਜਾ ਕੇ ਘਰੇ ਰੱਖਿਆ, ਘਰ ਦੇ ਕਹਿੰਦੇ ਵੀ ਚੱਲ ਆੜੀ, ਡੰਗਰਾਂ ਨੂੰ ਪਾਣੀ ਪੂਣੀ ਪਿਆ, ਕੱਖ ਕੰਡਾ ਪਾ, ਜਾ। ਉਹ ਮੈਨੂੰ ਐਂ ਜਿਵੇਂ ਮੈਂ ਜਾਵਾਂ ਕਿਵੇਂ ਤੇ ਲੰਘਾਂ ਉੱਥੋਂ ਦੀ ਕਿਵੇਂ, ਉਹ ਮੈਨੂੰ ਘੇਰੂਗਾ ਉਹ।
ਬਾਬਾ ਵੀ ਪੁੱਛੂ।
ਹਾਂ, ਵੀ ਦੱਸ। ਹਾਂ। ਹੁਣ ਉੱਧਰ ਵੀ ਹੁਕਮ ਮੰਨਣਾ ਸੀ ਘਰਦਿਆਂ ਦਾ ਵੀ ਜਾ ਕੇ ਡੰਗਰਾਂ ਨੂੰ ਕੱਖ ਕੰਡਾ ਹੀ ਪਾਉਣਾ ਸੀਗਾ। ਮੈਂ ਕੋਲ ਦੀ ਜਦੋਂ ਕੋਲ ਦੀ ਲੰਘਣ ਦੀ ਬਜਾਏ ਸੜਕ ਦੇ ਉਹ ਰਾਹ ਦੇ ਦੂਜੇ ਪਾਸੇ ਦੀ ਲੰਘ ਗਿਆ। ਹੁਣ ਕਿਤੇ ਤਾਂ ਉਹਨਾਂ ਦੇ ਘਰ ਦੇ ਬਿਲਕੁਲ ਹੀ ਨਾਲ ਲੰਘਦਾ ਕਹਿ ਕੇ। ਅੱਛਾ। ਥੋੜ੍ਹਾ ਜਿਹਾ ਮੈਂ ਰਾਹ ਦੇ ਦੂਜੇ ਪਾਸੇ ਦੀ ਲੰਘ ਗਿਆ। ਉਹ ਜਦੋਂ ਮੈਂ ਲੰਘਿਆ, ਉਹਨੇ ਦੇਖ ਲਿਆ ਵੀ ਮੈਂ ਨੀਵੀਂ ਜਿਹੀ ਪਾ ਕੇ ਜਦੋਂ ਮੈਂ ਲੰਘਿਆ, ਉਹ ਹਾਂ, ਉਹ ਕਹਿੰਦਾ, "ਆ ਜਾ, ਆ ਜਾ ਛੋਟੇ ਭਾਈ, ਆ ਜਾ," ਕਹਿੰਦਾ, "ਆ ਜਾ।"
ਉਹ ਜਾਂਦਾ।
ਹਾਂ। ਹੁਣ ਮੈਂ ਨੀਵੀਂ ਜਿਹੀ ਪਾ ਕੇ ਫਿਰ ਉਹਦੇ ਕੋਲ ਖੜ੍ਹ ਗਿਆ। ਕਹਿੰਦਾ, "ਕੀ ਬਣਿਆ?" ਮੈਂ ਭਾਈ ਮੈਨੂੰ ਤਾਂ ਯਾਰ ਪਤਾ ਨਹੀਂ ਨਾ, ਮੈਂ ਮੈਨੂੰ ਤਾਂ ਪਤਾ ਹੀ ਨਹੀਂ ਨਾ ਮਾਸਟਰ ਜੀ ਨੂੰ ਪਤਾ ਮੈਂ ਕਿਹਾ ਗੱਲ ਦਾ।
ਵੀ ਨਾ ਮੇਰੇ
ਹਾਂ। ਕਹਿੰਦਾ, "ਅੱਛਾ," ਕਹਿੰਦਾ, "ਮਾਸਟਰ ਜੀ ਨੂੰ ਨਹੀਂ ਪਤਾ ਯਾਰ?" ਮੈਂ ਕਿਹਾ, "ਨਾ, ਮੈਨੂੰ ਤਾਂ ਕੁਛ ਨਹੀਂ ਪਤਾ।" ਕਹਿੰਦਾ, "ਅੱਛਾ, ਫਿਰ ਤਾਂ ਬੜੀ ਗੱਲ ਹੈ।" ਕਹਿੰਦਾ, "ਚੱਲ ਫਿਰ ਮੈਂ ਤੈਨੂੰ ਦੱਸਦਾ ਵੀ ਧਰਤੀ ਦਾ ਰੰਗ।"
ਦੱਸਿਆ ਫਿਰ ਉਹਨੇ?
ਉਹਨੇ ਦੱਸਿਆ ਫਿਰ। ਅੱਛਾ। ਵੀ ਧਰਤੀ ਦਾ ਰੰਗ ਕਿਹੋ ਜਿਹਾ ਹੈ ਤੇ ਹਵਾ ਦਾ ਰੰਗ ਕਿਹੋ ਜਿਹਾ। ਫਿਰ ਉਹਨੇ ਮੈਨੂੰ ਕਹਿੰਦਾ ਵੀ ਧਰਤੀ ਦਾ ਰੰਗ ਪੀਲਾ ਹੈ। ਅੱਛਾ। ਮੈਨੂੰ ਕਹਿੰਦਾ ਉਹ।
ਪੀਲਾ ਕਿਵੇਂ?
ਉਹ ਕਹਿੰਦਾ ਵੀ ਫਿਰ ਤੈਨੂੰ ਸਵਾਲ ਪੁੱਛੂ ਤੇਰਾ ਮਾਸਟਰ, ਜਾ ਕੇ ਦੱਸੀਂ, ਕਹਿੰਦਾ ਤੂੰ।
ਅੱਛਾ, ਵੀ ਤੂੰ ਉਹਦੇ ਮਾਸਟਰ ਨੂੰ ਦੱਸੀਂ ਵੀ ਪੀਲਾ।
ਮਾਸਟਰ ਨੂੰ ਦੱਸੀਂ ਤੂੰ। ਅੱਛਾ। ਉਹ ਤੈਨੂੰ ਪੁੱਛੂਗਾ ਵੀ ਪੀਲਾ ਕਿਵੇਂ? ਮੈਂ ਕਿਹਾ ਠੀਕ ਹੈ ਗੱਲ। ਉਹ ਕਹਿੰਦਾ ਵੀ ਧਰਤੀ ਦਾ ਰੰਗ ਪੀਲਾ ਇਸ ਕਰਕੇ, ਹੁਣ ਸਾਰੇ ਆਪਾਂ ਜਿੰਨੇ ਸੁਣਨ ਵਾਲੇ ਸਰੋਤੇ ਹੋ, ਸੱਜਣ ਮਿੱਤਰ ਸਾਡੇ ਬੇਲੀ ਜਿੰਨੇ ਵੀ ਸੁਣਨ ਵਾਲੇ ਹੋ, ਧਰਤੀ ਦਾ ਰੰਗ ਪੀਲਾ, ਜਦੋਂ ਧਰਤੀ ਵਿੱਚੋਂ ਕੋਈ ਵੀ ਚੀਜ਼ ਉਗਦੀ ਹੈ, ਉਹਦਾ ਰੰਗ ਪੀਲਾ ਹੁੰਦਾ ਹੈ।
ਅੱਛਾ ਜੀ। ਹਾਂ, ਜੇ ਕੋਈ ਬੀਜ ਪਾਉਂਦੇ ਤਾਂ
ਕੋਈ ਬੀਜ ਵੀ ਪਾ ਦਿਓ ਧਰਤੀ 'ਚ, ਹਾਂ। ਚਾਹੇ ਤੁਸੀਂ ਕਣਕ ਬੀਜਦੇ ਹੋ, ਛੋਲੇ, ਮੱਕੀ, ਜਵਾਰ, ਬਾਜਰਾ, ਕੋਈ ਦਰਖਤ, ਬੂਟਾ, ਪੌਦਾ, ਕੋਈ ਚੀਜ਼ ਵੀ ਬੀਜਦੇ ਹੋ।
ਜਦੋਂ ਕਈ ਵਾਰ ਨਾ ਛੋਟੇ ਛੋਟੇ ਬੀਜ ਜਦੋਂ ਇੰਨੇ ਕੁ ਨਿਕਲਦੇ ਨੇ ਬਾਹਰ, ਉਹ ਥੱਲੇ ਪੀਲਾ ਹੁੰਦਾ ਪੂਰਾ।
ਪੀਲਾ ਹੁੰਦਾ ਉਹ। ਹਾਂ। ਉਹ ਧਰਤੀ ਦਾ ਰੰਗ ਹੈ ਵੀ ਧਰਤੀ ਦਾ ਰੰਗ ਨਾਲ ਲੈ ਕੇ ਉਗਦਾ ਉਹ।
ਆਪਦਾ ਰੰਗ ਛੱਡਦੀ ਹੈ ਧਰਤੀ।
ਧਰਤੀ। ਉਦੋਂ ਬਾਅਦ 'ਚ ਹਵਾ ਦਾ ਰੰਗ ਉਹ ਕਹਿੰਦਾ ਹਰਾ ਹੈ।
ਹਵਾ ਦਾ ਰੰਗ।
ਉਹ ਹਰਾ ਕਿਵੇਂ ਹੈ? ਵੀ ਜਿਉਂ-ਜਿਉਂ ਪੀਲਾ ਬਾਹਰ ਆਈ ਜਾਂਦਾ ਹੈ, ਉਹਨੂੰ ਹਵਾ ਟੱਚ ਕਰੀ ਜਾਂਦੀ ਹੈ ਤੇ ਇਸੇ ਹਰਾ ਹੋ ਜਾਂਦਾ ਹੈ। ਇਸ ਕਰਕੇ ਹਵਾ ਦਾ ਰੰਗ ਹਰਾ ਹੈ।
ਅੱਛਾ। ਹਾਂ। ਲੌਜਿਕ ਤਾਂ ਵੈਸੇ ਪੂਰਾ ਦੱਸਿਆ ਬੰਦੇ ਨੇ।
ਤੇ ਹਾਂ, ਬਿਲਕੁਲ। ਉਹ ਭਈ ਮੈਨੂੰ ਫਿਰ ਇਹ ਗੱਲ ਸੁਣ ਕੇ ਸੰਤੁਸ਼ਟੀ ਹੋ ਗਈ। ਫਿਰ ਮੈਂ ਤਾਂ ਫਿਰ ਹੁਣ ਤੁਹਾਨੂੰ ਪਤਾ ਵੀ ਸਕੂਲ 'ਚ ਇਕੱਲੇ ਦੀ ਗੱਲ ਸਵਾਲ ਲੈ ਕੇ ਆਉਣਾ। ਮੈਂ ਫਿਰ ਦੱਸਿਆ ਉੱਥੇ ਮਾਸਟਰ ਜੀ ਨੂੰ ਵੀ ਐਂ ਕਰਕੇ ਗੱਲ, ਫਿਰ ਹੋਰ ਨੂੰ ਵੀ ਲੋਕਾਂ ਨੂੰ ਦੱਸਿਆ, ਮੁੰਡੇ ਜਿਹੜੇ ਮੇਰੇ ਨਾਲ ਪੜ੍ਹਦੇ ਸੀ ਭਾਈ, ਵੀ ਹਵਾ ਦਾ ਰੰਗ ਹਰਾ ਹੈ, ਧਰਤੀ ਦਾ ਰੰਗ ਪੀਲਾ ਹੈ। ਇਸ ਕਰਕੇ ਦੋਸਤੋ, ਬੜੀ ਤੁਹਾਨੂੰ ਕਹਾਣੀ ਕਿਵੇਂ ਲੱਗੀ ਸਾਡੀ ਗੱਲਬਾਤ ਇਹ, ਤੁਸੀਂ ਕਮੈਂਟਾਂ ਰਾਹੀਂ ਸਾਨੂੰ ਜ਼ਰੂਰ ਦੱਸਿਓ। ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਅਮਰ ਸਿੰਘ ਜੀ। ਦੋਸਤੋ, ਅੱਜ ਤੋਂ ਪਹਿਲਾਂ ਮੈਂ ਕੋਈ ਇਸ ਤਰ੍ਹਾਂ ਦੀ ਗੱਲ ਜਾਂ ਕੋਈ ਇਸ ਤਰ੍ਹਾਂ ਦਾ ਸਵਾਲ ਨਹੀਂ ਸੁਣਿਆ। ਚਲੋ, ਕਿਸ ਤਰ੍ਹਾਂ ਇਹ ਸਵਾਲ ਬਣਿਆ ਜਾਂ ਮਨਘੜਤ ਕਹਾਣੀ ਸੀ ਜਾਂ ਕੋਈ ਸਾਇੰਟੀਫਿਕਲੀ ਵੀ ਇਹਦਾ ਕਾਰਨ ਹੋ ਸਕਦਾ, ਪਰ ਕਿਤੇ ਨਾ ਕਿਤੇ ਜੇ ਅਸੀਂ ਇਹਨੂੰ ਵਿਗਿਆਨ ਨਾਲ ਜੋੜ ਕੇ ਦੇਖੀਏ ਤਾਂ ਗੱਲ ਜ਼ਰੂਰ ਸੋਚਣ ਵਾਲੀ ਹੈ ਵੀ ਜਦੋਂ ਕੋਈ ਬੀਜ ਉੱਗਦਾ ਤਾਂ ਉਹਦਾ ਰੰਗ ਪੀਲਾ ਹੀ ਹੁੰਦਾ ਤੇ ਜਦੋਂ ਹਵਾ ਦੇ ਟੱਚ 'ਚ ਹੁੰਦਾ ਤਾਂ ਹਰਿਆਲੀ ਆ ਜਾਂਦੀ ਹੈ। ਤੇ ਕਿਤੇ ਨਾ ਕਿਤੇ ਸੱਚਾਈ ਵੀ ਹੋ ਸਕਦੀ ਹੈ ਜਾਂ ਗਲਤ ਵੀ ਹੋ ਸਕਦੀ ਹੈ। ਇਹਦੇ ਬਾਰੇ ਕੋਈ ਮਤਲਬ ਕਿ ਔਥੈਂਟਿਕ ਪ੍ਰੂਫ ਨਹੀਂ ਹੈਗੇ, ਪਰ ਜਿੱਥੇ ਉਹਨੂੰ ਜੇ ਆਪਾਂ ਉਹਨੂੰ ਜੋੜਾਂਗੇ ਕਿਸੇ ਨਾ ਕਿਤੇ ਤਰੀਕੇ ਨਾਲ ਤਾਂ ਉਹ ਗੱਲ ਸੱਚਾਈ ਜਾਪਦੀ ਹੈ। ਤੇ ਜੇ ਤੁਹਾਨੂੰ ਇਸ ਬਾਰੇ ਪਤਾ ਕੁਛ ਜ਼ਰੂਰ ਤਾਂ ਸਾਨੂੰ ਦੱਸਿਓ ਵੀ ਹਵਾ ਦਾ ਰੰਗ ਤੁਹਾਡੇ ਹਿਸਾਬ ਨਾਲ ਕਿਹੜਾ, ਜਾਂ ਤੁਸੀਂ ਕਿਤੇ ਪੜ੍ਹਿਆ ਹੋਵੇ ਜਾਂ ਮਤਲਬ ਕਿ ਕੋਈ ਵਿਗਿਆਨ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਗੱਲ ਹੋਵੇ ਵੀ ਕਿਸ ਤਰ੍ਹਾਂ ਦਾ ਹਵਾ ਦਾ ਰੰਗ ਹੈ ਤੇ ਕਿਸ ਤਰ੍ਹਾਂ ਦਾ ਧਰਤੀ ਦਾ, ਤਾਂ ਸਾਨੂੰ ਜ਼ਰੂਰ ਦੱਸਿਓ। ਤੇ ਇਸ ਤਰ੍ਹਾਂ ਦੀ ਹੋਰ ਜਾਣਕਾਰੀ ਤੇ ਹੋਰ ਰੋਚਕ ਗੱਲਾਂ ਲਈ ਚੈਨਲ ਨਾਲ ਜ਼ਰੂਰ ਜੁੜੇ ਰਹਿਓ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।